ਸਾਡੇ ਲੋਕਾਂ ਨੂੰ ਚੇਤੇ ਆ ਕਿ ਸੋਹਣੀ ਮਹੀਵਾਲ ਦੇ ਕਿੱਸੇ ਨੂੰ ਪੜ੍ਹਾਇਆ ਗਿਆ ਸਕੂਲਾਂ ਕਾਲਜਾਂ 'ਚ। ਕਹਿੰਦੇ ਮਹੀਵਾਲ ਨੇ ਸੋਹਣੀ ਨੂੰ ਆਪਣੇ ਪੱਟ ਦਾ ਮਾਸ ਖਵਾਇਆ। ਪਰ ਸਾਡੇ ਕੋਲ ਤੇ ਇਤਿਹਾਸ ਹੈਗਾ ਸੀ। ਗੜ੍ਹੀ ਗੁਰਦਾਸ ਨੰਗਲ ਵੇਖੋ ਜਾ ਕੇ, ਜਿੱਥੋਂ ਬਾਬਾ ਬੰਦਾ ਸਿੰਘ ਬਹਾਦਰ ਫੜਿਆ ਗਿਆ। ਜਦੋਂ ਸਿੰਘਾਂ ਦੇ ਕੋਲ ਖਾਣ ਪੀਣ ਦਾ ਸਮਾਨ ਮੁੱਕ ਗਿਆ, ਉਸ ਗੜ੍ਹੀ ਗੁਰਦਾਸ ਨੰਗਲ ਵਿੱਚ ਸਿੰਘਾਂ ਨੇ ਇੱਕ ਦੂਜੇ ਦੇ ਮੂੰਹ ਦੇ ਵਿੱਚ ਪੱਟ ਦਾ ਮਾਸ ਚੀਰ ਕੇ ਤੇ ਮੂੰਹ 'ਚ ਪਾਇਆ ਵੀ ਆਹ ਲੈ ਦੋ ਘੜੀਆਂ ਜਿਉਂਦਾ ਰਹਿ ਜੀਂ ਤੇ ਦੁਸ਼ਮਣ ਨਾਲ ਲੜਨਾ ਆਪਾਂ। ਵੇਖੋ, ਹਾਲਾਤਾਂ 'ਚ ਮੁੜ ਕੇ ਸਭ ਕੁਝ ਜਾਇਜ਼ ਹੁੰਦਾ ਵਾ, ਮੁੜ ਕੇ ਜਾਇਜ਼ ਆ ਸਾਰਾ ਕੁਝ। ਸਾਨੂੰ ਚੇਤੇ ਆ ਸੱਸੀ ਪੁੰਨੂ ਦਾ ਕਿੱਸਾ। ਸੱਸੀ ਪੁੰਨੂ ਦਾ, ਰੇਤ 'ਚ ਸੜ ਗਈ ਉਹ। ਸਾਨੂੰ ਕਿਤਾਬਾਂ 'ਚ, ਫਿਲਮਾਂ 'ਚ, ਗਾਣਿਆਂ 'ਚ ਉਹ ਵਿਖਾ ਦਿੱਤਾ ਗਿਆ ਵੀ ਪ੍ਰੇਮਿਕਾ ਕਿੱਦਾਂ ਸੜੀ, ਪਰ ਸਾਨੂੰ ਭੁੱਲ ਗਿਆ ਵੀ ਇੱਕ ਪ੍ਰੇਮੀ ਤੱਤੀ ਤਵੀ ਤੇ ਬੈਠਾ ਸੀ ਤੇ ਉਹਦੇ ਸੀਸ ਵਿੱਚ ਗਰਮ ਰੇਤਾ ਪੈਂਦੀ ਸੀ। ਸਾਨੂੰ ਗੁਰੂ ਅਰਜਨ ਦੇਵ ਦੀ ਗਰਮ ਰੇਤਾ ਭੁੱਲ ਗਈ, ਸਾਨੂੰ ਉਹ ਗਰਮ ਰੇਤਾ ਚੇਤੇ ਰਹਿ ਗਈ। ਤੁਰੇ ਕਿੱਧਰ ਫਿਰਦੇ ਆਂ ਅਸੀਂ? ਗੱਲਾਂ ਕਿਹੜੀਆਂ ਕਰਦੇ ਆਂ ਅਸੀਂ? ਸਾਨੂੰ ਪੜ੍ਹਾਇਆ ਕੀ ਗਿਆ? ਸਾਡੇ ਹੀਰੋ ਕੌਣ ਬਣਾ ਤੇ? ਕਦੀ ਸਾਡੀਆਂ ਬੱਸਾਂ ਤੇ, ਸਾਡੇ ਨਿਆਣਿਆਂ ਦੀਆਂ ਸ਼ਰਟਾਂ ਦੇ ਉੱਤੇ, ਆਹ ਕੁਝ ਕੁ ਸਾਲ ਪਹਿਲਾਂ ਦੀ ਗੱਲ ਆ, ਸਾਡੇ ਯੋਧੇ ਜਰਨੈਲਾਂ ਦੀਆਂ ਫੋਟੋਆਂ ਹੁੰਦੀਆਂ ਸੀ। ਸੰਤ ਬਾਬਾ ਜਰਨੈਲ ਸਿੰਘ ਹੋਣਾਂ ਦੀਆਂ ਜਾਂ ਦੂਜੇ ਤੀਜੇ ਵੱਡੇ ਯੋਧਿਆਂ ਦੀਆਂ ਫੋਟੋਆਂ ਸੀ ਟੀ-ਸ਼ਰਟਾਂ ਦੇ ਉੱਤੇ। ਉਹ ਲਾਹ ਕੇ ਤੇ ਜੋ ਕੰਜਰਖਾਨਾ ਕਰਨ ਵਾਲੇ ਜਿੰਨੇ ਸੀ, ਉਹਨਾਂ ਸਾਰਿਆਂ ਦੀਆਂ ਫੋਟੋਆਂ ਤੁਹਾਡੀਆਂ ਨਿਆਣਿਆਂ ਦੀਆਂ ਟੀ-ਸ਼ਰਟਾਂ ਤੇ ਲੈ ਆਂਦੀਆਂ। ਇਹ ਹੁੰਦੀ ਆ ਮਾਨਸਿਕ ਅੰਦਰੋਂ ਚੇਂਜਿੰਗ ਕਿਵੇਂ ਕਰਨੀ ਆ। ਦੁਸ਼ਮਣ ਡਾਂਗ ਨਹੀਂ ਮਾਰਨ ਡਿਆ ਤੁਹਾਨੂੰ, ਦੁਸ਼ਮਣ ਤੁਹਾਡਾ ਮਾਈਂਡ ਸੈੱਟ ਕਰਨ ਡਿਆ ਬਸ। ਹੁਣ ਦੁਸ਼ਮਣ ਬਹੁਤ ਸਿਆਣਾ ਤੁਹਾਡਾ, ਉਹਨੇ ਤੁਹਾਨੂੰ ਡਾਂਗਾਂ ਨਾਲ ਨਹੀਂ ਕੁੱਟਣਾ, ਉਹਨੇ ਤੁਹਾਨੂੰ ਗੋਲੀ ਨਹੀਂ ਮਾਰਨੀ। ਜਦੋਂ ਦਿਮਾਗ ਦੂਜੇ ਦੇ ਹੱਥਾਂ 'ਚ ਖੇਡਣ ਲੱਗ ਪਿਆ, ਡਾਂਗ ਵੱਜੀ ਨਾ ਵੱਜੀ ਇੱਕ ਬਰਾਬਰ ਆ, ਕੁੱਟ ਪਈ ਨਾ ਪਈ ਇੱਕ ਬਰਾਬਰ ਆ। ਅੱਜ ਸਾਡੇ ਦਿਮਾਗ ਨਾਲ ਖੇਡਿਆ ਜਾ ਰਿਹਾ, ਸਾਡੇ ਦਿਮਾਗ 'ਚ ਕੀ ਕੁਝ ਵਾੜਿਆ ਜਾ ਰਿਹਾ। ਤੁਸੀਂ ਇੰਨੇ ਬੈਠੇ ਜੇ, ਮੰਨ ਲਓ ਤੁਹਾਡੇ ਨਿਆਣੇ ਦੇ ਸਕੂਲ 'ਚ ਫੰਕਸ਼ਨ ਹੁੰਦਾ, ਤੁਹਾਡੇ ਘਰ ਚਿੱਠੀ ਆਵੇ ਵੀ ਤੁਹਾਡੀ ਕੁੜੀ ਐਤਕੀਂ ਫੰਕਸ਼ਨ ਉੱਤੇ ਸਾਹਿਬਾਂ ਦਾ ਰੋਲ ਕਰੂਗੀ, ਕਿੰਨੇ ਮਾਂ ਪਿਓ ਇਹ ਅਲਾਉ ਕਰਨਗੇ ਵੀ ਸਾਡੀ ਕੁੜੀ ਸਟੇਜ ਤੇ ਸਾਹਿਬਾਂ ਬਣੇ? ਕਰੋਗੇ ਅਲਾਉ? ਸਕੂਲੋਂ ਫੰਕਸ਼ਨ ਦੇ ਵਿੱਚ ਚਿੱਠੀ ਆਵੇ ਤੇ ਤੁਹਾਡੀ ਕੁੜੀ ਨੂੰ ਹੀਰ ਬਣਾਉਣਾ ਸੀ ਸਟੇਜ ਦੇ ਉੱਤੇ, ਤੁਹਾਡੀ ਕੁੜੀ ਅਲਾਉ ਕਰਦੀ ਹੈ ਸਟੇਜ ਤੇ ਹੀਰ ਬਣੂਗੀ? ਜਿਹੜੇ ਪਾਤਰ ਤੁਸੀਂ ਸਟੇਜਾਂ ਤੇ ਨਹੀਂ ਬਣ ਸਕਦੇ, ਉਹ ਤੁਹਾਡੇ ਹੀਰੋ ਬਣਾ ਕੇ ਤੁਹਾਡੇ ਦਿਮਾਗ 'ਚ ਹੀ ਵਾੜ ਦਿੱਤੇ ਅਗਲਿਆਂ ਨੇ। ਖੇਡ ਗਏ ਤੁਹਾਡੇ ਦਿਮਾਗ ਦੇ ਨਾਲ ਅਗਲੇ। ਸਾਡੇ ਕੋਲ ਜੰਡ ਸੀ ਗੁਰੂ ਕਲਗੀਧਰ ਪਾਤਸ਼ਾਹ ਦਾ। ਭਾਈ ਦਇਆ ਸਿੰਘ, ਧਰਮ ਸਿੰਘ, ਮਾਨ ਸਿੰਘ ਆਏ, ਮਹਾਰਾਜ ਨੂੰ ਮਿਲੇ ਤੇ ਮਹਾਰਾਜ ਪੁੱਛਦੇ ਵੀ ਪਿੰਡ ਕਿਹੜਾ ਵਾ? ਭਾਈ ਦਇਆ ਸਿੰਘ ਕਹਿੰਦਾ ਜੀ ਮਾਛੀਵਾੜਾ।
ਲਾਗੇ ਮਾਲੀ ਬੈਠਾ ਸੀ। ਮਾਲੀ ਕਹਿੰਦਾ, ਮਹਾਰਾਜ, ਮੈਂ ਤੁਹਾਨੂੰ ਪਛਾਣ ਲਿਆ, ਤੁਸੀਂ ਅਨੰਦਪੁਰ ਵਾਲੇ ਗੁਰੂ ਜੀ। ਮਹਾਰਾਜ ਕਹਿੰਦੇ, ਮਾਛੀਵਾੜੇ 'ਚ ਮੇਰੇ ਦੋ ਸੱਜਣ ਰਹਿੰਦੇ ਆ, ਗੁਲਾਬਾ ਤੇ ਪੰਜਾਬਾ। ਤੇ ਮਾਲੀ ਕਹਿੰਦਾ, ਮਹਾਰਾਜ, ਜਿਨ੍ਹਾਂ ਦੇ ਖੂਹ ਤੇ ਬੈਠੇ ਜੇ ਉਹਨਾਂ ਦਾ ਹੀ ਆ, ਲਿਆਵਾਂ? ਲਿਆਇਆ। ਗੁਲਾਬਾ ਪੰਜਾਬਾ ਆਏ ਤੇ ਮਹਾਰਾਜ ਨੂੰ ਆਪਣੇ ਘਰ ਲੈ ਗਏ। ਹੁਣ ਸ਼ਾਮਾਂ ਪਈਆਂ, ਚਬਾਰੇ 'ਚ ਬਿਠਾ ਦਿੱਤਾ, ਜਲ ਪਾਣੀ ਛਕਾਇਆ ਤੇ ਮਹਾਰਾਜ ਨੇ ਚਬਾਰੇ ਨੂੰ ਬੜੇ ਧਿਆਨ ਨਾਲ ਵੇਖਿਆ ਤੇ ਗੁਲਾਬੇ ਪੰਜਾਬੇ ਨੂੰ ਆਂਹਦੇ, ਐਂ ਜਾਪਦਾ ਜਿਵੇਂ ਚਬਾਰਾ ਨਾ ਨਵਾਂ ਨਵਾਂ ਛੱਤਿਆ ਹੁੰਦਾ ਤੁਸੀਂ। ਤੇ ਗੁਲਾਬਾ ਪੰਜਾਬਾ, ਭਾਵਨਾ ਵੇਖੋ ਹੁਣ ਸਿੱਖ ਦੀ, ਹੱਥ ਜੋੜ ਕੇ ਕਹਿੰਦੇ ਦੋਵੇਂ ਭਰਾ, ਸੱਚੇ ਪਾਤਸ਼ਾਹ, ਚਬਾਰਾ ਬਣੇ ਨੂੰ ਤੇ ਸਾਲ ਹੋ ਗਿਆ ਵਾ, ਪਰ ਜਿੱਦਣ ਬਣਿਆ ਸੀ ਉਦਣ ਹੀ ਕੁੰਡਾ ਮਾਰ ਦਿੱਤਾ ਸੀ। ਇਹਨੂੰ ਖੋਲੂਗਾ ਤੇ ਗੁਰੂ ਗੋਬਿੰਦ ਸਿੰਘ ਖੋਲੂਗਾ, ਨਹੀਂ ਖੁੱਲ੍ਹਾ ਤੇ ਭਾਵੇਂ ਸਦੀਆਂ ਤੱਕ ਬੰਦ ਰਵੇ, ਨਹੀਂ ਖੋਲ੍ਹਣਾ ਮਹਾਰਾਜ ਅਸੀਂ। ਗੁਲਾਬੇ ਪੰਜਾਬੇ ਦੇ ਘਰ ਮਹਾਰਾਜ ਨੂੰ ਮਿਲਣ ਵਾਸਤੇ ਗਨੀ ਖਾਂ ਤੇ ਨਬੀ ਖਾਂ ਆਏ, ਦੋਵੇਂ ਮੁਸਲਮਾਨ। ਅੱਧਾ ਮਿੰਟ ਲੈਣ ਲੱਗਾ, ਇਹ ਤੁਹਾਡੇ ਪੀਰ ਆ। ਇਹ ਮੈਂ ਗੱਲ ਤੁਹਾਨੂੰ ਇਸ ਕਰਕੇ ਸੁਣਾਉਣ ਲੱਗਾ, ਸਾਡੀ ਕੌਮ ਨੂੰ ਪੀਰਾਂ ਦੇ ਮੇਲੇ ਮਨਾਉਣ ਦਾ ਬੜਾ ਚਾਅ ਚੜ੍ਹਿਆ। ਹਰ ਨੁੱਕਰ 'ਚ ਹਰੇ ਰੰਗ ਦਾ ਝੰਡਾ ਗੱਡ ਕੇ, ਹਰਿਆ ਰੰਗ ਫੇਰ ਕੇ, ਵੀਰਵਾਰ ਦੇ ਵੀਰਵਾਰ ਸਾਡੀਆਂ ਨੌਹਾਂ ਧੀਆਂ ਸਾਈਂ ਮਨਾਉਣ ਜਾਂਦੀਆਂ, ਕੌਲੀ 'ਚ ਤੇਲ ਪਾ ਕੇ। ਉੱਥੇ ਤੇ ਬੈਠਿਆਂ ਨੂੰ ਨਜ਼ਾਰੇ ਬੱਝੇ ਆ, 150 ਨੂੰ ਸਰ੍ਹੋਂ ਦਾ ਤੇਲ ਹੋਇਆ, ਉਹਨਾਂ ਨੂੰ ਕੰਮ ਕਰਨ ਦੀ ਕੀ ਲੋੜ ਆ? ਸਾਡੀ ਕੌਮ ਜੈ ਮਸਤਾਂ ਦੀ, ਜੈ ਮਸਤਾਂ ਦੀ ਕਰਦੀ ਫਿਰਦੀ। ਮਸਤੀ ਪੁੱਛਣੀ ਆ ਤੇ ਬਾਬੇ ਫਤਿਹ ਸਿੰਘ ਨੂੰ ਪੁੱਛੋ ਵੀ ਕੰਧਾਂ 'ਚ ਖਲੋ ਕੇ ਨਾਅਰੇ ਲਾਈਦੇ ਕਹਿੰਦੇ, ਗੁਰੂ ਗੋਬਿੰਦ ਸਿੰਘ ਤੋਂ ਵੱਡਾ ਮਸਤ ਕਿਹੜਾ? ਇੱਥੇ ਜੋ ਸੁਲਫੇ ਸੂਟੇ ਲਾਉਣ ਵਾਲਾ ਨੰਗ ਧੜੰਗ ਤੁਸੀਂ ਮਸਤ ਬਣਾ ਕੇ ਤੇ ਪੂਜਣਾ ਸ਼ੁਰੂ ਕਰ ਦਿੱਤਾ। ਭੱਠਾ ਪਤਾ ਕਿੰਨਾ ਬਹਾਇਆ ਸਾਡਾ ਘੜੰਮ ਚੌਧਰੀਆਂ ਨੇ। ਜਿਹਨੂੰ ਗੁਰਦੁਆਰੇ ਦੀ ਪ੍ਰਧਾਨਗੀ ਨਹੀਂ ਮਿਲਦੀ, ਉਹ ਕਬਰ ਦਾ ਮਾਮਾ ਬਣਿਆ ਜਾ ਕੇ ਵੀ ਕਬਰ ਦੀ ਪ੍ਰਧਾਨਗੀ ਲੈਣੀ, ਭਾਵੇਂ ਕਬਰ ਦੀ ਮਿਲ ਜੇ, ਮੈਨੂੰ ਸਿਆਪਾ ਨਿਬੜੇ, ਮੈਨੂੰ ਵੀ ਪ੍ਰਧਾਨ ਜੀ ਕਹਿਣ ਲੋਕੀ। ਰੱਟਾ ਤੇ ਆਹ ਪਿਆ ਮਗਰ ਵੀ ਮੈਨੂੰ ਪ੍ਰਧਾਨ ਕੋਈ ਨਹੀਂ ਕਹਿਣ ਡਿਆ, ਗੁਰਦੁਆਰੇ ਦੀ ਨਹੀਂ ਤੇ ਕਬਰ ਦੀ ਸਹੀ। ਮਸਤੀ ਪੁੱਛਣੀ ਆ ਤੇ ਬਾਬੇ ਦੀਪ ਸਿੰਘ ਨੂੰ ਪੁੱਛੋ ਵੀ ਸੀਸ ਤਲੀ ਤੇ ਟਿਕਦਾ ਕਿੱਦਾਂ। ਤੁਹਾਡੇ ਕੋਲ ਆ ਮਸਤ ਆ, ਤੁਸੀਂ ਕਿਹੜੇ ਮਸਤਾਂ ਦੇ ਚੱਕਰ 'ਚ ਪਏ ਜੇ? ਗਨੀ ਖਾਂ ਤੇ ਨਬੀ ਖਾਂ ਨੇ ਮਹਾਰਾਜ ਦੇ ਦਰਸ਼ਨ ਕੀਤੇ। ਉਸੇ ਰਾਤ ਗੁਲਾਬੇ ਪੰਜਾਬੇ ਦੇ ਘਰ ਨਿਹਾਲਾ ਖੱਤਰੀ ਆਪਣੀ ਮਾਂ ਨੂੰ ਲੈ ਕੇ ਆਇਆ ਤੇ ਨਿਹਾਲੇ ਖੱਤਰੀ ਦੀ ਮਾਂ ਕੋਲ ਨਾ ਖੱਦਰ ਦਾ ਥਾਨ ਸੀ ਤੇ ਮਹਾਰਾਜ ਦੇ ਅੱਗੇ ਰੱਖ ਕੇ ਕਹਿੰਦੀ, ਸੱਚੇ ਪਾਤਸ਼ਾਹ, ਸਾਰਾ ਪਿੰਡ ਤੇ ਸਾਰਾ ਟੱਬਰ ਮੈਨੂੰ ਟਿੱਚਰਾਂ ਕਰਦਾ ਹੁੰਦਾ ਸੀ ਵੀ ਤੂੰ ਕਿੱਥੇ ਗੁਰੂ ਗੋਬਿੰਦ ਸਿੰਘ ਨੂੰ ਬੈਠੀ ਚੇਤੇ ਕਰਦੀ ਰਹਿੰਦੀ ਆ। ਤੇ ਮਹਾਰਾਜ, ਮੈਂ ਖੱਦਰ ਦਾ ਥਾਨ ਬਣਾ ਕੇ ਨਾ ਸਾਲ ਹੋ ਗਿਆ ਰੱਖਿਆ, ਤੇ ਮੈਂ ਰੋਜ਼ ਤੇਰੇ ਚਰਨਾਂ ਦਾ ਧਿਆਨ ਧਰਦੀ ਹੁੰਦੀ ਹਾਂ। ਹੇ ਕਲਗੀ ਵਾਲਿਆ, ਲੋਕਾਂ ਦੀਆਂ ਸੁਣਦਾ ਤੇ ਮੇਰੀ ਵੀ ਸੁਣ, ਆ ਖੱਦਰ ਦਾ ਥਾਨ ਤੂੰ ਆਪ ਲੈਣਾ ਈ ਆ ਕੇ। ਤੇ ਮਹਾਰਾਜ ਨੇ ਫੜਿਆ ਤੇ ਮੱਥੇ ਤੇ ਲਾ ਕੇ ਆਖਿਆ, ਮਾਂ, ਇਹੋ ਹੀ ਤੇ ਲੈਣ ਆਏ ਅਸੀਂ। ਹੈ ਕੋਈ ਗੁਰੂ ਗੋਬਿੰਦ ਸਿੰਘ ਦਾ ਸਾਨੀ? 10 ਲੱਖ ਦਾ ਘੇਰਾ, ਪੁੱਤਾਂ ਦੀਆਂ ਲਾਸ਼ਾਂ, ਕਿਸੇ ਦਾ ਚੁਬਾਰਾ ਪਵਿੱਤਰ ਕੀਤਾ ਜਾ ਰਿਹਾ ਤੇ ਕਿਸੇ ਦਾ ਖੱਦਰ ਦਾ ਥਾਨ ਲਿਆ ਜਾ ਰਿਹਾ। ਇਹੋ ਜਿਹਾ ਗੁਰੂ ਦੁਨੀਆ ਤੇ ਹੈ ਹੀ ਕੋਈ ਨਹੀਂ, ਇਹੋ ਜਿਹਾ ਰਹਿਬਰ ਦੁਨੀਆ ਤੇ ਹੈ ਕੋਈ ਨਹੀਂ।
ਗਣੀ ਖਾਂ ਤੇ ਨਬੀ ਖਾਂ ਨੇ ਅਗਲੀ ਗੱਲ ਕੀਤੀ, ਮਹਾਰਾਜ, ਘੇਰਾ ਵੱਧ ਗਿਆ ਵਾ, ਤਲਾਸ਼ੀ ਹੋ ਰਹੀ ਆ, ਘਰੋਂ ਘਰੀ ਛਾਪੇਮਾਰੀ ਹੋ ਰਹੀ ਆ, ਇੱਥੇ ਵੀ ਛਾਪਾ ਵੱਜਣਾ ਸਵੇਰ ਤੱਕ, ਪੱਕੀ ਗੱਲ ਆ, ਆਪਾਂ ਨੂੰ ਇੱਥੋਂ ਨਿਕਲਣਾ ਚਾਹੀਦਾ। ਮਹਾਰਾਜ ਕਹਿੰਦੇ ਕਿੱਦਾਂ? ਗਣੀ ਖਾਂ ਤੇ ਨਬੀ ਖਾਂ ਕਹਿੰਦੇ ਮਹਾਰਾਜ ਤੁਸੀਂ ਦੱਸੋ। ਮਹਾਰਾਜ ਕਹਿੰਦੇ ਫਿਰ ਲਲਾਰੀ ਦੇ ਘਰੋਂ ਮੱਟ ਲਿਆਓ। ਲਲਾਰੀ ਕੱਪੜੇ ਰੰਗਣ ਵਾਲਾ। ਮੱਟ ਲਿਆਂਦਾ। ਮਹਾਰਾਜ ਕਹਿੰਦੇ ਚੁੱਲ੍ਹਾ ਬਣਾਓ। ਚੁੱਲ੍ਹਾ ਬਣਾ ਕੇ ਉੱਤੇ ਮੱਟ ਰੱਖਿਆ, ਥੱਲੇ ਅੱਗ ਬਾਲੀ, ਵਿੱਚ ਪਾਣੀ ਪਾਇਆ। ਮਹਾਰਾਜ ਕਹਿੰਦੇ ਇਹਦੇ 'ਚ ਨੀਲਾ ਰੰਗ ਪਾ ਦਿਓ। ਜਦੋਂ ਨੀਲਾ ਰੰਗ ਉਬਲਿਆ ਤੇ ਮਹਾਰਾਜ ਕਹਿੰਦੇ ਜਿਹੜੀ ਨਿਹਾਲੇ ਖੱਤਰੀ ਦੀ ਮਾਤਾ ਮੇਰੇ ਲਈ ਥਾਨ ਲਿਆਈ ਨਾ ਖੱਦਰ ਦਾ, ਉਹ ਇਹਦੇ 'ਚ ਡੋਬ ਕੇ ਤੇ ਇਹਨੂੰ ਨੀਲਾ ਰੰਗ ਚਾੜ੍ਹ ਦਿਓ। ਰਾਤੋਂ ਰਾਤ ਨੀਲਾ ਰੰਗ ਚੜ੍ਹਿਆ ਤੇ ਸਵੇਰ ਤੱਕ ਉਹ ਕੱਪੜਾ ਨੀਲਾ ਹੋ ਗਿਆ। ਸਿੰਘ ਕਹਿੰਦੇ ਮਹਾਰਾਜ ਹੁਣ? ਮਹਾਰਾਜ ਕਹਿੰਦੇ ਮੇਰਾ ਸਰੀਰ ਗਿੱਠਾਂ ਨਾਲ ਮਿਣ ਲਓ। ਹੁਣ ਉੱਥੇ ਕਿਹੜਾ ਦਰਜੀ ਬੈਠਾ ਇੰਚੀ ਟੇਪ ਲੈ ਕੇ, ਕੁਦਰਤੀ ਗੱਲ ਆ ਨਾ, ਹਾਲਾਤ ਆ। ਮਹਾਰਾਜ ਕਹਿੰਦੇ ਮੇਰਾ ਸਰੀਰ ਗਿੱਠਾਂ ਨਾਲ ਮਿਣ ਲਓ ਤੇ ਇਸ ਕੱਪੜੇ ਨੂੰ ਕੱਟ ਕੇ ਤੇ ਵੱਡੇ ਵੱਡੇ ਤੋਪੇ ਲਾ ਕੇ ਤੇ ਮੇਰੇ ਵਾਸਤੇ ਇੱਕ ਨੀਲੇ ਰੰਗ ਦਾ ਸਿੱਧਾ ਜਿਹਾ ਚੋਲਾ ਬਣਾ ਦਿਓ। ਨੀਲਾ ਚੋਲਾ ਬਣ ਗਿਆ, ਪਲੰਘ ਤੇ ਨੀਲੀ ਚਾਦਰ, ਨੀਲੀ ਪਾਲਕੀ। ਮਹਾਰਾਜ ਨੇ ਆਪਣੇ ਕੇਸ ਖੋਲ੍ਹ ਕੇ ਤੇ ਪਿੱਛੇ ਮੋਢਿਆਂ ਤੇ ਸੁੱਟ ਲਏ ਤੇ ਮਹਾਰਾਜ ਨੇ ਸੀਸ ਦੇ ਉੱਤੇ ਨੀਲੀ ਪੱਗ ਬੰਨ੍ਹ ਲਈ, ਹੱਥ 'ਚ ਤਸਬੀਹ ਫੜ ਕੇ ਤੇ ਮਹਾਰਾਜ ਉਸ ਪਾਲਕੀ ਦੇ ਵਿੱਚ ਵੜ ਕੇ ਤੇ ਉੱਚ ਦੇ ਪੀਰ ਬਣ ਕੇ ਬਹਿ ਗਏ। ਅੱਧਾ ਮਿੰਟ ਲੈਣ ਲੱਗਾ ਤੁਹਾਡਾ ਫੇਰ। ਉੱਚ ਦਾ ਪੀਰ ਕੀ ਆ? ਉੱਚ ਦਾ ਪੀਰ ਕਿਹਨੂੰ ਕਹਿੰਦੇ ਆ? ਅਸੀਂ ਅੱਜ ਤੱਕ ਉੱਚ ਦਾ ਪੀਰ ਸਮਝਿਆ ਵਾ ਉੱਚਾ ਪੀਰ, ਵੱਡਾ ਪੀਰ। ਠੀਕ ਹੈ, ਇਹ ਵੀ ਇੱਕ ਸ਼ਰਧਾ ਵਜੋਂ ਠੀਕ ਆ ਵੀ ਗੁਰੂ ਗੋਬਿੰਦ ਸਿੰਘ ਉੱਚਾ ਪੀਰ ਆ, ਵੱਡਾ ਪੀਰ ਆ, ਵੱਡਾ ਰਹਿਬਰ ਉੱਚ ਦਾ ਪੀਰ ਆ। ਪਰ ਹਾਲਾਤਾਂ ਨੂੰ ਵੇਖੀਏ ਤੇ ਇਤਿਹਾਸ ਨੂੰ ਪੜ੍ਹੀਏ, ਉੱਚ ਦੇ ਪੀਰ ਦਾ ਮਤਲਬ ਇਹ ਨਹੀਂ ਹੈਗਾ। ਅਸਲ ਵਿੱਚ ਉੱਚ ਇੱਕ ਪਿੰਡ ਦਾ ਨਾਮ ਆ। ਉੱਚ ਪਿੰਡ ਦਾ ਨਾਮ। ਇਹ ਪਿੰਡ ਆ ਪਾਕਿਸਤਾਨ 'ਚ। ਉੱਚ ਪਿੰਡ ਦਾ ਇੱਕ ਕਾਜ਼ੀ ਹੋਇਆ ਵਾ, ਕਾਜ਼ੀ ਰੁਕਨਦੀਨ। ਚੇਤੇ ਰੱਖਿਓ, ਕਾਜ਼ੀ ਰੁਕਨਦੀਨ ਦੀ ਮੁਲਾਕਾਤ ਹੋਈ ਸੀ ਗੁਰੂ ਨਾਨਕ ਦੇ ਨਾਲ ਮੱਕੇ 'ਚ। ਲੈ ਜਾਓ ਧਿਆਨ ਗੁਰੂ ਨਾਨਕ ਦਾ, ਮੱਕੇ 'ਚ ਲੈ ਜਾਓ। ਤੇ ਜਦੋਂ ਗੁਰੂ ਨਾਨਕ ਦੀ ਮੁਲਾਕਾਤ ਕਾਜ਼ੀ ਰੁਕਨਦੀਨ ਨਾਲ ਹੋਈ ਤੇ ਕਾਜ਼ੀ ਰੁਕਨਦੀਨ ਗੁਰੂ ਨਾਨਕ ਪਾਤਸ਼ਾਹ ਨੂੰ ਕਹਿੰਦਾ, ਬਾਬਾ ਕੋਈ ਉਪਦੇਸ਼ ਦੇ। ਤੇ ਗੁਰੂ ਨਾਨਕ ਭਾਈ ਕਹਿੰਦੇ, ਅੱਜ ਤੋਂ ਬਾਅਦ ਕੇਸਾਂ ਦੀ ਬੇਅਦਬੀ ਨਹੀਂ ਕਰਨੀ, ਅੱਜ ਤੋਂ ਬਾਅਦ ਕੇਸ ਨਹੀਂ ਕਟਾਉਣੇ। ਅੱਜ ਤੱਕ ਉੱਚ ਪਿੰਡ ਦੇ ਜਿੰਨੇ ਮੁਸਲਮਾਨ ਪੀਰ ਫਕੀਰ ਹੋਏ ਆ, ਕੋਈ ਬੰਦਾ ਕੇਸਾਂ ਦੀ ਬੇਅਦਬੀ ਨਹੀਂ ਕਰਦਾ। ਕਹਿੰਦੇ ਸਾਡਾ ਵਲੀ ਮੁਰਸ਼ਿਦ ਬਾਬਾ ਨਾਨਕ ਕਹਿ ਕੇ ਗਿਆ ਵਾ। ਇਹ ਉੱਚ ਪਿੰਡ ਦੇ ਪੀਰਾਂ ਦੀ ਗੱਲ, ਕਿਉਂਕਿ ਕਾਜ਼ੀ ਰੁਕਨਦੀਨ ਦਾ ਪਿੰਡ ਉੱਚ ਸੀ। ਜਦੋਂ ਗੁਰੂ ਨਾਨਕ ਤੁਰਨ ਲੱਗੇ ਤੇ ਕਾਜੀ ਰੁਕਨਦੀਨ ਕਹਿੰਦਾ, ਬਾਬਾ, ਕੋਈ ਪ੍ਰੇਮ ਦੀ ਨਿਸ਼ਾਨੀ ਦੇ ਜਾ। ਗੁਰੂ ਨਾਨਕ ਨੇ ਆਪਣੀ ਖੜਾਂ ਦਿੱਤੀ। ਆਪਾਂ ਕਹਿੰਦੇ ਨਾ ਮੱਕੇ 'ਚ ਖੜਾਂ ਦਿੱਤੀ, ਪਰ ਉਹ ਖੜਾਂ ਮੱਕੇ 'ਚ ਨਹੀਂ ਹੈਗੀ ਹੁਣ, ਕਿਉਂਕਿ ਜਦੋਂ ਗੁਰੂ ਨਾਨਕ ਚਲ ਗਏ ਤੇ ਕਾਜ਼ੀਆਂ ਨੇ ਕਾਜੀ ਰੁਕਨਦੀਨ ਉੱਤੇ ਇੱਕ ਫਤਵਾ ਲਾਇਆ ਸੀ ਕਿ ਇਹਨੇ ਗੁਰੂ ਨਾਨਕ ਨੂੰ ਆਪਣਾ ਮੁਰਸ਼ਿਦ ਮੰਨਿਆ, ਗਲਤ ਕੀਤਾ, ਇਹਨੂੰ ਫਤਵਾ ਲਾਓ ਵੀ ਧਰਤੀ 'ਚ ਗੱਡ ਕੇ ਤੇ ਪੱਥਰ ਮਾਰ ਮਾਰ ਕੇ ਮਾਰਨਾ। ਜਦੋਂ ਕਾਜੀ ਰੁਕਨਦੀਨ ਨੂੰ ਧਰਤੀ 'ਚ ਗੱਡਿਆ, ਉਹ ਕਹਿੰਦਾ, ਮੇਰੀ ਇੱਕ ਅੰਤਮ ਇੱਛਾ ਜੇ। ਕਹਿੰਦੇ, ਕੀ? ਕਹਿੰਦਾ, ਜਿਹੜੀ ਬਾਬਾ ਨਾਨਕ ਮੈਨੂੰ ਖੜਾਂ ਦੇ ਕੇ ਗਿਆ ਨਾ, ਮੈਨੂੰ ਨਹੀਂ ਪਤਾ ਇਹਨਾਂ ਨੇ ਖੜਾਂ ਨਾਲ ਕੀ ਕਰਨਾ, ਮੇਰੀ ਉਹ ਖੜਾਂ ਬਾਬੇ ਨਾਨਕ ਦੀ ਮੇਰੇ ਪਿੰਡ ਉੱਚ ਪਹੁੰਚਾ ਦਿਓ। ਅੱਜ ਵੀ ਗੁਰੂ ਨਾਨਕ ਦੀ ਉਹ ਖੜਾਂ ਉੱਚ ਪਿੰਡ 'ਚ ਪਈ ਆ, ਪਾਕਿਸਤਾਨ ਵਾਲੇ 'ਚ। ਅੱਗੇ ਆ ਜਾਓ। ਤੇ ਉੱਚ ਪਿੰਡ ਦਾ ਕੋਈ ਮੁਸਲਮਾਨ ਆਪਣੇ ਕੇਸ ਨਹੀਂ ਕਟਾਉਂਦਾ, ਨਹੀਂ ਤੇ ਪੀਰਾਂ ਦੀ ਇੱਕ ਨਿਸ਼ਾਨੀ ਹੁੰਦੀ ਆ ਵੀ ਦਾੜ੍ਹਾ ਹੁੰਦਾ ਪਰ ਮੁੱਛਾਂ ਨਹੀਂ ਹੁੰਦੀਆਂ, ਲਬ ਨਹੀਂ ਹੁੰਦੇ। ਹੁਣ ਗੁਰੂ ਗੋਬਿੰਦ ਸਿੰਘ ਉੱਚ ਦੇ ਪੀਰ ਬਣੇ ਕਿਉਂ? ਇਹ ਕਾਰਨ ਆ ਇੱਕ। ਅਸਲ ਵਿੱਚ ਉੱਚ ਦੇ ਪੀਰ ਬਣਨ ਵਿੱਚ ਨਿਕਲਣ ਦਾ ਇੱਕ ਤਰੀਕਾ ਵਾ, ਭੇਸ ਵਟਾ ਕੇ, ਕਿ ਜੇ ਐਵੇਂ ਕੋਈ ਪੀਰ ਬਣ ਗਏ ਤੇ ਜੇ ਰਾਹ 'ਚ ਕਿਤੇ ਛਾਪਾ ਪੈ ਗਿਆ ਤਾਂ ਉਹਨਾਂ ਆਖਣਾ, ਇਹ ਕਿਹੜਾ ਪੀਰ ਆ ਜਿਹਦੇ ਕੇਸ ਪੂਰੇ ਆ। ਤੇ ਗੁਰੂ ਗੋਬਿੰਦ ਸਿੰਘ ਨੇ ਆਖਿਆ, ਉੱਚ ਦੇ ਪੀਰ ਬਣਨਾ ਵਾ, ਕਿਉਂਕਿ ਉੱਚ ਦੇ ਪੀਰ ਕੇਸਾਂ ਦੀ ਬੇਅਦਬੀ ਨਹੀਂ ਕਰਦੇ। ਇਹ ਨਿਕਲਣ ਦਾ ਇੱਕ ਤਰੀਕਾ ਵਾ। ਉੱਚ ਦੇ ਪੀਰ ਦਾ ਮਤਲਬ ਉੱਚਾ ਪੀਰ ਨਹੀਂ, ਉੱਚ ਦੇ ਪੀਰ ਦਾ ਮਤਲਬ ਆ ਉੱਚ ਸ਼ਰੀਫ ਵਾਲਾ ਪੀਰ, ਉੱਚ ਪਿੰਡ ਵਾਲਾ ਪੀਰ, ਕਿਉਂਕਿ ਉੱਚ ਪਿੰਡ ਦੇ ਪੀਰ ਪਾਲਕੀ 'ਚ ਜਾਂਦੇ ਜਿੱਥੇ ਵੀ ਜਾਂਦੇ ਆ। ਹੁਣ ਗੁਰੂ ਨਾਨਕ ਦਾ ਰੂਪ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਪਾਲਕੀ ਦੇ ਵਿੱਚ ਬੈਠੇ, ਤਸਬੀਹ ਫੇਰੀ। ਅੱਗੋਂ ਗਣੀ ਖਾਂ ਤੇ ਨਬੀ ਖਾਂ ਨੇ ਪਾਲਕੀ ਚੁੱਕ ਲਈ, ਮਗਰੋਂ ਧਰਮ ਸਿੰਘ ਮਾਨ ਸਿੰਘ ਨੇ ਚੁੱਕ ਲਈ ਤੇ ਦਇਆ ਸਿੰਘ ਨੇ ਚੌਰ ਕਰਨਾ ਸ਼ੁਰੂ ਕਰ ਦਿੱਤਾ। ਹੁਣ ਪਾਲਕੀ ਤੁਰੀ ਜਾਵੇ, ਮਾਛੀਵਾੜਿਓਂ ਤੁਰ ਪਈ ਤੇ ਗਣੀ ਖਾਂ ਤੇ ਨਬੀ ਖਾਂ ਆਵਾਜ਼ ਪਤਾ ਕੀ ਦਿੰਦੇ ਆ? ਹੋਸ਼ਿਆਰ, ਖਬਰਦਾਰ, ਪੀਰਾਂ ਦੇ ਪੀਰ, ਉੱਚ ਦੇ ਪੀਰ ਆ ਰਹੇ ਨੇ। ਲੋਕੀ ਖਲੋ ਖਲੋ ਕੇ ਸਜਦੇ ਕਰਨ ਵੀ ਉੱਚ ਦਾ ਪੀਰ ਆ ਰਿਹਾ। ਅੱਗੇ ਆ ਗਿਆ ਪਿੰਡ ਕਨੇਚ। ਕਨੇਚ ਪਿੰਡ 'ਚ ਲੱਗਾ ਨਾਕਾ। ਨਾਕੇ ਤੇ ਪਾਲਕੀ ਰੋਕ ਲਈ ਅਗਲਿਆਂ ਨੇ। ਗਣੀ ਖਾਂ ਤੇ ਨਬੀ ਖਾਂ ਕਹਿੰਦੇ, ਜੀ ਇਹਦੇ ਵਿੱਚ ਸਾਡੇ ਉੱਚ ਦੇ ਪੀਰ ਆ। ਸਿਪਾਹੀ ਕਹਿੰਦੇ, ਹੋਣਗੇ, ਪਰ ਸਾਨੂੰ ਹਦਾਇਤ ਆ, ਗੁਰੂ ਗੋਬਿੰਦ ਸਿੰਘ ਕਿਤੇ ਭੇਸ ਵਟਾ ਕੇ ਨਾ ਨਿਕਲ ਜਾਵੇ, ਅਸੀਂ ਪਾਲਕੀ ਦੀ ਚੈਕਿੰਗ ਕਰਨੀ ਆ, ਕਿਤੇ ਵਿੱਚ ਗੁਰੂ ਗੋਬਿੰਦ ਸਿੰਘ ਤੇ ਨਹੀਂ ਬੈਠਾ। ਹੁਣ ਸਾਰੇ ਘੇਰੇ ਘੇਰੇ ਖਲੋ ਗਏ, ਹੋਰ ਵੀ ਕਈ ਆ ਗਏ। ਗਣੀ ਖਾਂ ਤੇ ਨਬੀ ਖਾਂ ਉਹਨਾਂ ਸਿਪਾਹੀਆਂ ਨੂੰ ਕਹਿੰਦੇ ਵੀ ਪਾਲਕੀ ਤੁਸੀਂ ਚੈੱਕ ਕਰਨੀ ਆ। ਸਿਪਾਹੀ ਕਹਿੰਦੇ, ਅਸੀਂ ਤਾਂ ਅੱਜ ਤੱਕ ਗੁਰੂ ਗੋਬਿੰਦ ਸਿੰਘ ਦਾ ਚਿਹਰਾ ਹੀ ਨਹੀਂ ਵੇਖਿਆ, ਸਾਨੂੰ ਕਿਹੜੀ ਪਛਾਣ ਆਉਣੀ ਆ। ਇੱਥੇ ਇੱਕ ਕਾਜੀ ਰਹਿੰਦਾ ਲਾਗੇ ਸਲੋਹ ਪਿੰਡ ਵਾਲਾ, ਕਾਜੀ ਚਿਰਾਗ ਦੀਨ। ਉਹ ਕਾਜੀ ਲਿਆਉਣਾ ਵਾ ਤੇ ਕਾਜੀ ਇਸ ਪਾਲਕੀ ਦਾ ਪੱਲਾ ਪਾਸੇ ਕਰਕੇ ਦੱਸੂਗਾ ਵੀ ਅੰਦਰ ਉੱਚ ਦਾ ਪੀਰ ਬੈਠਾ ਕਿ ਗੁਰੂ ਗੋਬਿੰਦ ਸਿੰਘ ਬੈਠਾ। ਸਲੋਹ ਪਿੰਡ ਵਾਲਾ ਕਾਜੀ ਆ ਗਿਆ। ਘੇਰੇ ਘੇਰੇ ਲੋਕਾਂ ਦਾ ਹਜੂਮ ਖਲੋਤਾ, ਸਿਪਾਹੀ ਖਲੋਤੇ ਘੇਰਾ ਪਾ ਕੇ ਵੀ ਇਹ ਕਹਵੇ ਵੀ ਵਿੱਚ ਗੁਰੂ ਗੋਬਿੰਦ ਸਿੰਘ ਆ ਤੇ ਅਸੀਂ ਫੜ ਲਈਏ।
ਫੌਜਦਾਰ ਕਾਜ਼ੀ ਨੂੰ ਕਹਿੰਦਾ, ਕਾਜ਼ੀ ਸਾਹਿਬ, ਹੋ ਅੱਗੇ, ਪਾਲਕੀ ਦਾ ਪੱਲਾ ਪਾਸੇ ਕਰੋ ਤੇ ਸਾਨੂੰ ਦੱਸੋ ਵੀ ਵਿੱਚ ਕੌਣ ਬੈਠਾ। ਕਾਜ਼ੀ ਨੇੜੇ ਹੋਇਆ, ਉਹਨੇ ਪਾਲਕੀ ਦਾ ਪੱਲਾ ਪਾਸੇ ਕੀਤਾ। ਨੀਲਾ ਬਾਣਾ, ਨੀਲਾ ਦਸਤਾਰਾ, ਖੁੱਲ੍ਹੇ ਕੇਸ ਮੋਢਿਆਂ ਤੇ, ਤਿੱਖਾ ਨੱਕ, ਗੋਰਾ ਨਸ਼ੋਹ ਰੰਗ, ਅੰਮ੍ਰਿਤ ਭਿੱਜੇ ਨੈਣ, ਗੱਜ ਚੌੜੀ ਛਾਤੀ, ਮੋਟੀਆਂ ਮੋਟੀਆਂ ਬਾਹਾਂ, ਨੈਣਾਂ 'ਚ ਮਸਤੀ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਾਜੀ ਵੇਖ ਕੇ ਕਹਿੰਦਾ, ਸੁਭਾਨ ਅੱਲਾ, ਸੁਭਾਨ ਅੱਲਾ, ਸੁਭਾਨ ਅੱਲਾ। ਮਹਾਰਾਜ ਤੁਸੀਂ? ਕਹਿੰਦਾ, ਮਹਾਰਾਜ ਤੁਸੀਂ? ਤੇ ਮਹਾਰਾਜ ਕਹਿੰਦੇ, ਹਾਂਜੀ ਉਸਤਾਦ ਜੀ, ਅਸੀਂ। ਬਸ ਇੱਥੇ ਹੀ ਕੁੰਡੀ ਸੀ ਵਿੱਚ। ਸਿਪਾਹੀਆਂ ਨੇ ਜਿਹੜਾ ਕਾਜੀ ਲਿਆਂਦਾ ਨਾ ਤਫਤੀਸ਼ ਕਰਨ ਵਾਸਤੇ, ਚੈਕਿੰਗ ਕਰਨ ਵਾਸਤੇ, ਉਹ ਵਿਚਲੀ ਗੱਲ ਦਾ ਕਿਸੇ ਨੂੰ ਵੀ ਨਹੀਂ ਪਤਾ ਵੀ ਉਹ ਜਿਹੜਾ ਕਾਜੀ ਆ ਨਾ, ਉਹ ਮਹਾਰਾਜ ਨੂੰ ਨਿੱਕੇ ਹੁੰਦਿਆਂ ਨੂੰ ਗੋਦੀ 'ਚ ਬਿਠਾ ਕੇ ਤੇ ਫਾਰਸੀ ਪੜ੍ਹਾਉਂਦਾ ਹੁੰਦਾ ਸੀ। ਉਹ ਸੀ ਮਹਾਰਾਜ ਦਾ ਉਸਤਾਦ ਤੇ ਮਹਾਰਾਜ ਉਹਦੇ ਸਟੂਡੈਂਟ। ਜਦੋਂ ਉਹਨੇ ਪਾਲਕੀ ਦਾ ਪੱਲਾ ਪਾਸੇ ਕੀਤਾ ਤੇ ਵਿੱਚ ਮਹਾਰਾਜ, ਤੇ ਉਹਨੇ ਪਛਾਣ ਲਿਆ ਤੇ ਨਾਲ ਹੀ ਸਜਦਾ ਕੀਤਾ, ਅੱਖਾਂ ਬੰਦ ਕਰਕੇ ਕਹਿੰਦਾ, ਮਹਾਰਾਜ ਤੁਸੀਂ? ਮਹਾਰਾਜ ਕਹਿੰਦੇ, ਹਾਂਜੀ ਉਸਤਾਦ ਜੀ, ਅਸੀਂ। ਉਹਨੇ ਨਾਲ ਹੀ ਪੱਲਾ ਥੱਲੇ ਸੁੱਟਿਆ ਤੇ ਪਛਾਂਹ ਮੁੜ ਕੇ ਸਿਪਾਹੀਆਂ ਨੂੰ ਕਹਿੰਦਾ, ਹੋ ਨਿਕੰਮਿਓ, ਕਯਾਮਤ ਆ ਸਕਦੀ ਹੈ, ਧਰਤੀ ਪਲਟ ਸਕਦੀ ਹੈ। ਕਿਉਂ? ਤੁਸੀਂ ਜਿਹਦਾ ਰਾਹ ਰੋਕਿਆ, ਉਹ ਪੀਰਾਂ ਦਾ ਪੀਰ, ਉੱਚ ਦਾ ਪੀਰ ਜਾ।
ਮਾਛੀਵਾੜਿਓ ਤੁਰੇ ਦਸ਼ਮੇਸ਼ ਜੀ, ਮਾਛੀਵਾੜਿਓ ਤੁਰੇ ਦਸ਼ਮੇਸ਼ ਜੀ, ਬਣ ਕੇ ਤੇ ਪੀਰ ਉੱਚ ਦੇ, ਬਣ ਕੇ ਤੇ ਪੀਰ ਉੱਚ ਦੇ, ਰੂਪ ਹਾਜੀਆਂ,
ਰੂਪ ਹਾਜੀਆਂ ਦਾ ਧਾਰਿਆ ਹਜ਼ੂਰ ਨੇ, ਰੂਪ ਹਾਜੀਆਂ ਦਾ ਧਾਰਿਆ ਹਜ਼ੂਰ ਨੇ।
ਚੋਗਾ ਪਾਇਆ ਨੀਲੇ ਰੰਗ ਦਾ, ਚੋਗਾ ਪਾਇਆ ਨੀਲੇ ਰੰਗ ਦਾ, ਖੁੱਲ੍ਹੇ ਕੇਸ ਪਿੱਛੇ,
ਖੁੱਲੇ ਕੇਸ ਪਿੱਛੇ ਮੋਢਿਆਂ ਤੇ ਸੁੱਟ ਲੈ, ਖੁੱਲੇ ਕੇਸ ਪਿੱਛੇ ਮੋਢਿਆਂ ਤੇ ਸੁੱਟ ਲੈ।
ਹੱਥ ਵਿੱਚ ਫੜੀ ਤਸਬੀਹ, ਹੱਥ ਵਿੱਚ ਫੜੀ ਤਸਬੀਹ ਨੀਲੇ ਰੰਗ ਦੀ।
ਨੀਲੇ ਰੰਗ ਦੀ ਪਲੰਗ ਤੇ ਵਿਛਾਈ, ਨੀਲੇ ਰੰਗ ਦੀ ਪਲੰਗ ਤੇ ਵਿਛਾਈ।
ਪਾਲਕੀ ਵੀ ਨੀਲੇ ਰੰਗ ਦੀ, ਪਾਲਕੀ ਵੀ ਨੀਲੇ ਰੰਗ ਦੀ, ਅੱਗੋਂ ਗਣੀ ਖਾਂ।
ਅੱਗੋਂ ਗਣੀ ਖਾਂ ਤੇ ਨਬੀ ਖਾਂ ਪਠਾਨ ਨੇ, ਅੱਗੋਂ ਗਣੀ ਖਾਂ ਤੇ ਨਬੀ ਖਾਂ ਪਠਾਨ ਨੇ।
ਪਿੱਛੋਂ ਨਵਾਂ ਸਿੱਖਾ ਚੁੱਕਿਆ, ਪਿੱਛੋਂ ਨਵਾਂ ਸਿੱਖਾ ਚੁੱਕਿਆ, ਚੌਰ ਕਰਦਾ।
ਚੌਰ ਕਰਦਾ ਦਇਆ ਸਿੰਘ ਪਿਆਰਾ, ਕਰਦਾ ਦਇਆ ਸਿੰਘ ਪਿਆਰਾ।
ਪਿੱਛੇ ਪਿੱਛੇ ਜਾਵੇ ਸਾਹਿਬ ਦੇ, ਪਿੱਛੇ ਪਿੱਛੇ ਜਾਵੇ ਸਾਹਿਬ ਦੇ, ਜੇ ਕੋਈ ਪੁੱਛਦਾ।
ਜੇ ਕੋਈ ਪੁੱਛਦਾ ਪਠਾਨ ਅੱਗੋਂ ਆਖਦੇ, ਜੇ ਕੋਈ ਪੁੱਛਦਾ ਪਠਾਨ ਅੱਗੋਂ ਆਖਦੇ।
ਇਹਨੇ ਸਾਡੇ ਪੀਰ ਉੱਠਦੇ, ਇਹਨੇ ਸਾਡੇ ਪੀਰ ਉੱਠਦੇ, ਫੌਜ ਗੁਰੂ ਜੀ।
ਫੌਜ ਗੁਰੂ ਜੀ ਨੂੰ ਭਾਲਦੀ ਫਿਰਦੀ, ਫੌਜ ਗੁਰੂ ਜੀ ਨੂੰ ਭਾਲਦੀ ਫਿਰਦੀ।
ਥਾਂ ਥਾਂ ਵਜ਼ੀਰ ਖਾਨ ਦੀ, ਥਾਂ ਥਾਂ ਵਜ਼ੀਰ ਖਾਨ ਦੀ, ਸ਼ੁਬੇ ਵਿੱਚ ਲਿਆ।
ਸ਼ੁਬੇ ਵਿੱਚ ਲਿਆ ਰੋਕ ਜਰਨੈਲ ਨੇ, ਸ਼ੁਬੇ ਵਿੱਚ ਲਿਆ ਰੋਕ ਜਰਨੈਲ ਨੇ।
ਇੱਕ ਪਿੰਡ ਗੁਰੂ ਸਾਹਿਬ ਨੂੰ, ਇੱਕ ਪਿੰਡ ਗੁਰੂ ਸਾਹਿਬ ਨੂੰ, ਉਸ ਵਕਤ,
ਉਸੇ ਵਕਤ ਸਲੋ ਵਾਲਾ ਪੀਰ ਵੀ, ਉਸੇ ਵਕਤ ਸਲੋ ਵਾਲਾ ਪੀਰ ਵੀ।
ਆਣ ਪੁੱਜਾ ਸ਼ੋਰ ਸੁਣ ਕੇ, ਆਣ ਪੁੱਜਾ ਸ਼ੋਰ ਸੁਣ ਕੇ, ਸ਼ੋਹੇ ਸ਼ਰਦਾ।
ਸ਼ੋਹੇ ਸ਼ਰਦਾ ਨਾ ਚਰਨ ਹਜ਼ੂਰ ਦੇ, ਸ਼ੋਹੇ ਸ਼ਰਦਾ ਨਾ ਚਰਨ ਹਜ਼ੂਰ ਦੇ।
ਫੇਰ ਕਿਹਾ ਫੌਜਦਾਰ ਨੂੰ, ਫੇਰ ਕਿਹਾ ਫੌਜਦਾਰ ਨੂੰ, ਇਹ ਤਾਂ ਪੀਰਾਂ ਦੇ,
ਇਹ ਤਾਂ ਪੀਰਾਂ ਦੇ ਵੀ ਪੀਰ ਹੈ ਖਾਨ ਜੀ, ਇਹ ਤਾਂ ਪੀਰਾਂ ਦੇ ਵੀ ਪੀਰ ਹੈ ਖਾਨ ਜੀ।
ਭਾਗਾਂ ਨਾਲ ਦੀਦਾਰ ਹੋ ਗਏ, ਭਾਗਾਂ ਨਾਲ ਦੀਦਾਰ ਹੋ ਗਏ, ਸੇਵਾ ਕਰਕੇ,
ਸੇਵਾ ਕਰਕੇ ਸਬਾਬ ਕੁਝ ਖੱਟ ਲਓ, ਕਰਕੇ ਸਬਾਬ ਕੁਝ ਖੱਟ ਲਓ।
ਵਲੀ ਹੁੰਦੇ ਰੂਪ ਰੱਬ ਦੇ, ਵਲੀ ਹੁੰਦੇ ਰੂਪ ਰੱਬ ਦੇ, ਪਿਆਰਿਆ, ਪਿਆਰਿਆ, ਰੱਬ ਦੇ
ਪਿਆਰਿਆਂ
ਜਾਵਾ ਵਾਰਿਆ, ਰੱਬ ਦੇ ਪਿਆਰਿਆਂ ਤੋਂ ਜਾਵਾ ਵਾਰਿਆ, ਰੱਬ ਦੇ ਪਿਆਰਿਆਂ ਤੋਂ ਜਾਵਾ ਵਾਰਿਆ।
ਇਸ ਤੋਂ ਅੱਗੇ ਮਹਾਰਾਜ ਨੇ ਕਿਹੜੇ ਪਿੰਡਾਂ 'ਚ ਜਾਣਾ, ਫਤਿਹ ਨੰਬਰਦਾਰ ਕੋਲ ਘੋੜੀ ਕਿੱਦਾਂ ਮੰਗਣੀ, ਉਹਦਾ ਹਸ਼ਰ ਕੀ ਹੋਣਾ ਹੈ, ਹੇਰ ਪਿੰਡ ਜਾਣਾ ਵਾ, ਮਹੰਤ ਕਿਰਪਾਲ ਦਾਸ ਨੇ ਵਰਤਾਓ ਕਿੱਦਾਂ ਦਾ ਕਰਨਾ ਵਾ, ਆਲਮਗੀਰ ਜਾ ਕੇ ਮਹਾਰਾਜ ਨੇ ਪਾਲਕੀ ਛੱਡਣੀ ਆ, ਕਿਹੜੇ ਸਿੰਘ ਨੇ ਮਹਾਰਾਜ ਨੂੰ ਘੋੜਾ ਲਿਆ ਕੇ ਦੇਣਾ ਵਾ, ਉੱਥੋਂ ਮਹਾਰਾਜ ਨੇ ਮੋਹੀ ਪਿੰਡ ਆਉਣਾ ਵਾ, ਜਿੱਥੇ ਮਹਾਰਾਜ ਨੇ ਆਪਣੀ ਉਂਗਲੀ ਦਾ ਛੱਲਾ ਵਢਾਉਣਾ ਵਾ। ਤੁਸੀਂ ਆਖੋਗੇ ਮਹਾਰਾਜ ਨੇ ਛੱਲਾ ਪਾਇਆ ਸੀ, ਇਹ ਮੈਂ ਇੱਥੇ ਨਹੀਂ ਦੱਸਣਾ, ਇਹਦੇ ਲਈ ਤੁਹਾਨੂੰ ਦੁਬਾਰਾ ਸੱਦਣਾ ਪਊਗਾ, ਫੇਰ ਉਹ ਦੱਸਾਂਗੇ ਵੀ ਉਹ ਛੱਲਾ ਕੀ ਚੀਜ਼ ਆ। ਇੰਨਾ ਕੁ ਸਸਪੈਂਸ ਬਣਿਆ ਰਹਿਣ ਦੀਏ, ਉਹ ਕਿਹੜੇ ਪਿੰਡ ਪਿਆ ਵਾ। ਉੱਥੋਂ ਮਹਾਰਾਜ ਨੇ ਰਾਏ ਕੋਟ ਜਾਣਾ ਵਾ, ਰਾਏ ਕੱਲੇ ਨੂੰ ਮਿਲਣਾ ਵਾ, ਕਿਵੇਂ ਛੋਟੇ ਸਾਹਿਬਜ਼ਾਦਿਆਂ ਦੀ ਖਬਰ ਆਉਣੀ ਆ। ਇਹਦੇ ਨਾਲ ਇੱਕ ਪ੍ਰੋਗਰਾਮ ਹੋਰ ਬਣ ਜੂ ਸਾਡਾ, ਕਿਉਂ ਭਾਜੀ? ਠੀਕ ਹੈ ਨਾ? ਫਿਰ ਦੁਬਾਰਾ ਆ ਜਾਂਗੇ ਤੇ ਨਾਲੇ ਸੁਣਾ ਜਾਂਗੇ ਅਗਲੀ ਗੱਲ। ਸਮੇਂ ਦੀ ਸਮਾਪਤੀ ਆ, ਹੋਈਆਂ ਭੁੱਲਾਂ ਚੁੱਕਾਂ ਦੀ ਮੁਆਫੀ। ਧੰਨਵਾਦ ਗੁਰੂ ਕੀ ਸੰਗਤ ਦਾ। ਸਟੇਜ ਸੈਕਟਰੀ ਸਾਹਿਬ ਬੜੇ ਸਿਆਣੇ ਆ, ਪ੍ਰਧਾਨ ਸਾਹਿਬ ਜੀ ਦਾ ਧੰਨਵਾਦ, ਸਾਰੀ ਮੈਨੇਜਮੈਂਟ ਸ਼੍ਰੀ sukhmani sahib ਸੇਵਾ ਸੁਸਾਇਟੀ ਜਿੰਨੀ ਟੀਮ ਆ ਸਾਰਿਆਂ ਦਾ ਧੰਨਵਾਦ। ਭਾਜੀ ਜਗਜੀਤ ਸਿੰਘ ਹੁਣਾਂ ਦਾ ਮੁਬਾਰਕਾਂ, ਮਹਾਰਾਜ ਨੇ ਤੁਹਾਨੂੰ ਖੁਸ਼ੀਆਂ ਦਿੱਤੀਆਂ, ਗੁਰੂ ਬਾਬਾ ਕਿਰਪਾ ਕਰੇ। ਫਿਰ ਵੀ ਸਮੇਂ ਚੋਂ ਸਮਾਂ ਕੱਢ ਕੇ ਪਹੁੰਚਿਆ ਭਾਜੀ ਤਰਲੋਕ ਸਿੰਘ ਜੀ ਹੁਣਾਂ ਦਾ ਬਹੁਤ ਬਹੁਤ ਧੰਨਵਾਦ। ਸਾਰੇ ਵੀਰਾਂ ਦਾ ਬਹੁਤ ਸਤਿਕਾਰਯੋਗ ਭਾਜੀ ਮਨਦੀਪ ਸਿੰਘ ਜੀ ਨਿਰਵੈਰ ਟੀਵੀ ਵਾਲੇ, ਤੇ ਸਾਡਾ ਚੈਨਲ ਵੀ ਇਹੋ ਵੀਰ ਹੈਂਡਲ ਕਰਦੇ ਆ, ਇੱਕੋ ਆਵਾਜ਼ ਤੇ ਆਏ ਆ ਭੱਜੇ, ਜੀ ਆਇਆਂ ਨੂੰ ਧੰਨਵਾਦ ਆ। ਰਿਆਸਤ ਇਹ ਪੰਜਾਬ ਟੀਵੀ, ਇਹਨਾਂ ਦਾ ਵੀ ਧੰਨਵਾਦ ਆ, ਭਾਜੀ ਵੀ ਨਾਲ ਪ੍ਰੋਗਰਾਮ ਲਾਈਵ ਕਰ ਰਿਹਾ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸਾਊਂਡ ਸਿਸਟਮ ਵਾਲੇ ਵੀਰਾਂ ਦਾ ਧੰਨਵਾਦ, ਰਾਗੀ ਸਿੰਘਾਂ ਦਾ ਧੰਨਵਾਦ, ਗੁਰੂ ਘਰ ਦੇ ਵਜ਼ੀਰ ਬਾਬਾ ਜੀ ਦਾ ਧੰਨਵਾਦ। ਸਾਨੂੰ ਦੇ ਦਿਓ ਆਗਿਆ, ਮੈਂ ਇੱਕ ਮਿੰਟ ਵੀ, ਕਿਉਂਕਿ ਸਾਡਾ ਸਮਾਂ ਬੜਾ ਉਸ ਹਿਸਾਬ ਦਾ ਹੈ, ਨਾਲ ਦੇ ਸਿੰਘਾਂ ਨੇ ਵੀ ਦੂਰ ਜਾਣਾ ਹੈ, ਸਵੇਰੇ ਫੇਰ ਅਸੀਂ ਪ੍ਰੋਗਰਾਮ ਤੇ ਚਲੇ ਜਾਣਾ ਹੈ। ਤੁਸੀਂ ਅਗਲਾ ਪ੍ਰੋਗਰਾਮ ਪ੍ਰਬੰਧਕਾਂ ਪਾਸੋਂ ਸਰਵਣ ਕਰਿਓ, ਸਾਨੂੰ ਦੇ ਦਿਓ ਆਗਿਆ, ਹੋਈਆਂ ਭੁੱਲਾਂ ਚੁੱਕਾਂ ਦੀ ਮੁਆਫੀ। ਧੰਨਵਾਦ ਗੁਰੂ ਕੀ ਸੰਗਤ ਦਾ। ਹਜ਼ੂਰੀ ਢਾਡੀ ਜਥਾ ਸ਼੍ਰੀ ਅਕਾਲ ਤਖਤ ਸਾਹਿਬ ਗੁਰਪ੍ਰਤਾਪ ਸਿੰਘ padam, ਪਿੰਡ ਖਾਪੜਖੇੜੀ, ਜ਼ਿਲ੍ਹਾ ਅੰਮ੍ਰਿਤਸਰ। ਆਓ ਫਤਿਹ ਬੁਲਾਓ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।